ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਆਲਮਗੀਰ ਸਾਹਿਬ ਵਿਖੇ ਗੁਰਦੁਆਰਾ ਮੰਜੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਪਵਿੱਤਰ ਸਥਾਨ ਵਿਖੇ ਪਹੁੰਚੇ ਹਾਂ। ਅੱਜ ਸਾਡੇ ਨਾਲ ਸਿੰਘ ਜਥੇਬੰਦੀਆਂ ਮੌਜੂਦ ਨੇ। ਅਸੀਂ ਅੱਜ ਉਹਨਾਂ ਤੋਂ ਇਹ ਪੁੱਛਾਂਗੇ ਕਿ ਜਿਹੜੇ ਪ੍ਰਵਾਸੀ ਨੇ ਉਹ ਦਿਨ ਬ ਦਿਨ ਪੰਜਾਬੀਆਂ ਤੇ ਜ਼ੁਲਮ ਢਾਹ ਰਹੇ ਨੇ, ਕਾਂਡ ਕਰ ਰਹੇ ਨੇ, ਉਹਨਾਂ ਨੂੰ ਠੱਲ ਪਾਉਣ ਵਾਸਤੇ ਇਹਨਾਂ ਦੇ ਵਿਚਾਰਾਂ ਬਾਰੇ ਜਾਣਾਂਗੇ। ਹਾਂਜੀ ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ ਖਾਲਸਾ, ਬਾਬਾ ਸਰਦਾਰ ਰਾਜਾ ਰਾਮ ਸਿੰਘ ਜੀ ਦੇ ਉਹਨਾਂ ਜਥੇਬੰਦੀ ਵਿੱਚੋਂ ਆ ਜੀ। ਤੇ ਆਪਣੇ ਅੱਜ ਜੋ ਆਪਣਾ ਸੰਗੋਵਾਲ ਤੇ ਆਪਣੇ ਸਿੰਘ ਆਪਣੇ ਸਿੰਘ ਸਿੱਖ ਨੌਜਵਾਨ ਦੇ ਨਾਲ ਆਪਣਾ ਪ੍ਰਵਾਸੀ ਮਜ਼ਦੂਰਾਂ ਨੇ ਇੱਕ ਇਸ ਤਰ੍ਹਾਂ ਦੀ ਘਟਨਾ ਕੀਤੀ ਕਿ ਉਹਨੂੰ ਮਾਰ ਮਾਰ ਕੇ ਉਹਨੂੰ ਜਾਣੀ ਨਹਿਰ ਦੇ ਵਿੱਚ ਵੀ ਉਹਨੇ ਛਾਲ ਮਾਰੀ ਉਹ ਵੀ ਮੈਂ ਕਿਸੇ ਤਰ੍ਹਾਂ ਬਚ ਜਾਵਾਂ, ਪਰ ਉਹਨਾਂ ਨੇ ਉਹਨੂੰ ਨਹਿਰ ਦੇ ਵਿੱਚ ਵੀ ਨਹੀਂ ਛੱਡਿਆ। ਪੱਥਰ ਮਾਰ ਮਾਰ ਕੇ ਉਹਨੂੰ ਉੱਥੇ ਹੀ ਡੋਬ ਕੇ ਹੀ ਮਾਰ ਦਿੱਤਾ, ਜਿਹਦੀ ਲਾਸ਼ ਆਪਣੀ ਪੰਜਾਬੀ ਪੁਲਿਸ ਤੋਂ ਤਿੰਨ ਦਿਨਾਂ ਬਾਅਦ ਮਿਲੀ ਹੈ ਜੀ।
ਹਾਂਜੀ, ਦੇਖੋ ਜੀ ਸਾਧ ਸੰਗਤ ਜੀ, ਕਿੰਨੀ ਬੇਰਹਿਮੀ ਦੇ ਨਾਲ ਸਾਡੇ ਤੇ ਪੰਜਾਬੀਆਂ ਤੇ ਜ਼ੁਲਮ ਢਾਹ ਰਹੇ ਨੇ। ਅਸੀਂ ਅੱਜ ਇਹਨਾਂ ਤੋਂ ਪੁੱਛਾਂਗੇ, ਸਾਡੇ ਨਾਲ ਇਸ ਇਹਨਾਂ ਤੋਂ ਇਹ ਪੁੱਛਾਂਗੇ ਕਿ ਜਿਹੜੀ ਸਰਕਾਰ ਹੈ, ਜਿਹੜੀ ਜਥੇਬੰਦੀ ਹੈ, ਸਿੱਖ ਜਥੇਬੰਦੀ ਹੈ, ਸਾਡੇ ਪੰਜਾਬੀਆਂ ਨੂੰ ਇਹੋ ਜਿਹੇ ਲੋਕਾਂ ਨੂੰ ਕਰਨਾ ਚਾਹੀਦਾ ਤਾਂ ਕਿ ਇਹ ਮੁੱਦਾ ਦੂਰ ਹੋਵੇ, ਇਹ ਇਹੋ ਜਿਹੇ ਕਾਂਡ ਨਾ ਕਰਨ। ਤੁਹਾਡਾ ਨਾਮ ਕੀ ਹੈ ਜੀ?
ਭੈਣੇ, ਗੱਲ ਇਹ ਆ ਕਿ ਜੀ ਇਹ ਦੇਖੋ ਜੀ, ਅੱਜ ਇੱਕ ਘਟਨਾ ਨਹੀਂ ਹੋਈ ਹੈਗੀ ਭੈਣੇ, ਇਹ ਇੱਕ ਅੱਜ ਹਾਈਲਾਈਟ ਹੋ ਜਾਂਦੀ ਹੈ ਬਹੁਤ ਜ਼ਿਆਦਾ। ਲੁਧਿਆਣੇ ਦਾ ਰੋਜ਼ ਨਿੱਤ ਨਵੀਂ ਆਪਾਂ ਨੂੰ ਘਟਨਾ ਦੇਖਣ ਨੂੰ ਮਿਲਦੀ ਹੈ ਜੋ ਪ੍ਰਵਾਸੀ ਵੱਲੋਂ ਹੁੰਦੀ ਹੈ। ਪ੍ਰਵਾਸੀ ਤਾਂ ਮੈਂ ਇਹਨਾਂ ਨੂੰ ਕਹਿੰਦਾ ਹੀ ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਸਿੱਧੇ ਭਈਏ ਕਹਿੰਦਾ ਜੀ, ਕਿਉਂਕਿ ਪ੍ਰਵਾਸੀ ਦੇ ਵਿੱਚ ਨਾ ਹੋਰ ਧਰਮਾਂ ਦੇ ਲੋਕ ਬਹੁਤ ਆ ਜਾਂਦੇ ਆ। ਕੋਈ ਹੋਰ ਨਹੀਂ ਕਰਦਾ, ਸਿਰਫ ਭਈਆਂ ਦਾ ਸਾਨੂੰ ਰੋਜ਼ ਸੁਣਨ ਨੂੰ ਮਿਲਦਾ ਵੀ ਫਲਾਨੀ ਜਗ੍ਹਾ ਤੇ ਆਹ ਕਰਦਾ, ਫਲਾਨੀ ਜਗ੍ਹਾ ਤੇ ਆਹ ਕਰਦਾ। ਹੁਣ ਪੰਜ ਸਾਲ ਦੇ ਬੱਚੇ ਨਾਲ ਸਾਰੀ ਦੁਨੀਆ ਨੂੰ ਪਤਾ ਵੀ ਕੀ ਕੁਛ ਪ੍ਰਵਾਸੀ ਨਹੀਂ, ਉਹ ਭਈਆ ਸੀ ਜਿਹੜਾ ਕੱਲ੍ਹ ਸੰਗੋਵਾਲ ਦੇ ਪੁਲ ਤੇ ਵੀਰ ਮੈਡਮ ਦੇ ਸਾਹਮਣੇ ਹੋਇਆ, ਉਹ ਵੀ ਚੌਦਾਂ ਪੰਦਰਾਂ ਜਾਣੇ ਭਈਏ। ਚਲੋ ਠੀਕ ਆ, ਕਈ ਹੁਣ ਜਿੰਨੀਆਂ ਉਹਨਾਂ ਨੂੰ ਇੰਨੀਆਂ ਗੱਲਾਂ ਕਹਿੰਦੇ ਵੀ ਉਹਨਾਂ ਦੀ ਆਪ ਦੀ ਕੋਈ ਦੁਸ਼ਮਣੀ ਸੀ, ਕਈ ਵਾਰ ਮੁੰਡਿਆਂ ਨੂੰ ਕਹਿ ਦਿੰਦੇ ਵੀ ਉਹਨਾਂ ਦੀ ਕੋਈ, ਚਲੋ ਸੀਗੀ ਆਪ ਦੀ ਦੁਸ਼ਮਣੀ। ਤੁਸੀਂ ਇਹ ਦੇਖੋ, ਅਠਾਰਾਂ ਵੀਹ ਜਾਣੇ ਭਈਏ ਇੱਕ ਪੰਜਾਬੀ ਸਿੱਖ ਨੌਜਵਾਨ ਨੂੰ ਪੈ ਰਹੇ ਆ ਤੇ ਉੱਥੇ ਦੀ ਜਦੋਂ ਨਹਿਰ 'ਚ ਛਾਲ ਮਾਰਦਾ ਵਿਚਾਰਾ ਡਰਦਾ ਹੋਇਆ, ਉੱਤੋਂ ਉਹਦੇ ਵੱਟੇ ਮਾਰਦੇ ਆ, ਉੱਤੋਂ ਉੱਠ ਖੜਿਆ ਪ੍ਰਵਾਸੀ ਨੂੰ, ਵੀ ਸ਼ਰਮਨਾਕ ਗੱਲ ਆ ਸਾਡੇ ਲਈ ਇਹ।
ਹਾਂਜੀ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਸਾਡੇ ਜਿਹੜੇ ਪੰਜਾਬੀ ਵੀਰ ਨੇ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਕਿਹੜੇ ਕਿਹੜੇ ਕਦਮ ਚੱਕਣੇ?
ਪਹਿਲਾਂ ਤਾਂ ਆਪਾਂ ਨੂੰ ਜੀ ਇਹਨਾਂ ਦੇ ਬੀੜੀਆਂ ਸਿਗਰਟਾਂ ਜਿਹੜੇ ਇਹ ਪੀਂਦੇ ਆ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ ਆ। ਹੁਣ ਹਰਿਆਣਾ ਗੌਰਮੈਂਟ ਆ ਜਿਹੜੀ, ਉਹਨਾਂ ਨੇ ਐਲਾਨ ਕਰਤਾ ਕਿ ਸਾਡੇ ਇੱਥੇ ਕੋਈ ਸ਼ਿਖਰ ਸ਼ੁਕਰ ਜਿੱਦਾਂ ਅਹ ਬੀੜੀ ਤੰਬਾਕੂ ਇਹ ਚੀਜ਼ਾਂ ਬੈਨ ਹੋ ਗਈਆਂ। ਹੁਣ ਆਪਾਂ ਨੂੰ ਇਹ ਚਾਹੀਦਾ ਕਿ ਇੱਥੇ ਪੰਜਾਬ 'ਚ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵਾ, ਆਪਣੇ ਗੁਰੂਆਂ ਪੀਰਾਂ ਦੀ ਧਰਤੀ ਆ। ਉੱਪਰੋਂ ਇਹ ਇੱਥੇ ਆ ਕੇ ਕੰਮ ਕਰਦੇ ਆ, ਇਹਨਾਂ ਨੂੰ ਸੋਚਣਾ ਚਾਹੀਦਾ। ਇੱਥੇ ਪੰਜਾਬੀਆਂ ਨਾਲ ਹਿੱਸਾ ਖੋਹ ਕਰਦੇ ਆ ਰਾਤ ਨੂੰ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੌਤ ਦੇ ਘਾਟ ਉਤਾਰਦੇ ਆ। ਇਹ ਚੀਜ਼ਾਂ ਇੱਥੇ ਬੰਦ ਹੋਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਸਿੰਘ ਆਪਾਂ ਬਰਦਾਸ਼ਤ ਨਹੀਂ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਜੀ ਗਗਨਦੀਪ ਸਿੰਘ ਆ ਜੀ, ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪ੍ਰਵਾਸੀ ਆ ਰਹੇ
ਪੰਜਾਬ ਤੋਂ ਬਾਹਰ ਕੱਢਣਾ ਚਾਹੀਦਾ। ਆਹ ਸਾਰਾ ਕੰਮ ਮੋਦੀ ਕਰਾ ਰਿਹਾ, ਬੀਜੇਪੀ ਵਾਲੇ ਆ ਜਿਹੜਾ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ, ਆਪਣੀ ਵੋਟਾਂ ਲੈਣਾ ਚਾਹੁੰਦੇ ਆ ਹਿੰਦੂਆਂ ਨਾਲ ਮਿਲ ਕੇ। ਇਹ ਇਹਨਾਂ ਨੂੰ ਬਾਹਰ ਕੱਢੋ, ਬਖਸ਼ਣਾ ਨਹੀਂਗਾ ਆਪਾਂ ਇਹਨਾਂ ਨੂੰ।
ਹਾਂਜੀ ਹਾਂਜੀ, ਦੇਖੋ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਸਵਾ ਲੱਖ ਤੇ ਇੱਕ ਨਿਕਲੇ ਗੁਰੂ ਸਿੰਘ ਨਾਮ ਤੇ। ਆਪਾਂ ਜਿਹੜੇ ਸਿੰਘ ਆ, ਸਵਾ ਸਵਾ ਲੱਖ ਨਾਲ ਉਹਨਾਂ ਦੀ ਸਪੇਟ ਭਾਈ ਨਾਲ ਆਪਾਂ ਲੜ ਸਕਦੇ ਹਾਂ। ਕੀ ਅਸੀਂ ਇਹ ਜਿਹੜੇ ਪ੍ਰਵਾਸੀ ਨੇ, ਇਹਨਾਂ ਤੋਂ ਵੀ ਕੱਲ ਕਰ ਸਕਦੇ ਹਾਂ?
ਕਰ ਸਕਦੇ ਹਾਂ ਜੀ, ਲੜ ਸਕਦੇ ਹਾਂ। ਸਾਡੇ ਕੋਲ ਏਕਤਾ ਹੋਵੇ ਨਾ, ਸਾਡੇ ਸਾਰੇ ਭਰਾ ਏਕਤਾ ਇੱਕ ਜੁੱਟ ਹੋ ਜਾਣ ਤੇ ਅਸੀਂ ਸਭ ਕੁਝ ਕਰ ਸਕਦੇ ਹਾਂ। ਇਹ ਭਈਆਂ ਭੁਈਆਂ ਦਾ ਕੀ ਇਹਦਾ ਭੋਰਾ ਭੋਰਾ ਨੂੰ ਵੀ, ਇਕੱਲੇ ਇਕੱਲੇ ਨੂੰ ਵੀ ਆਉਣਾ ਤੇ ਪਰ ਸਾਡੀਆਂ ਸਰਕਾਰਾਂ ਜਿਹੜੀਆਂ ਇਹ ਗੰਦੀਆਂ ਨੇ, ਇਹ ਨੱਥ ਪਾਉਣ ਤੇ ਸਾਡੇ ਕੋਲ ਕਾਹਨੂੰ ਹੱਥ ਪਾਉਂਦੇ ਆ? ਹੁਣ ਸਾਡਾ ਹੱਥ ਪਾਇਆ ਹੁਣ ਦਾ। ਤੇ ਅਸੀਂ ਤਾਂ ਇਹੀ ਬੇਨਤੀ ਕਰ ਰਹੇ ਹਾਂ ਤੇ ਸਰਕਾਰ ਅੱਗੇ ਵੀ ਉਹਨਾਂ ਨੂੰ ਜਿਹੜੇ ਪ੍ਰਵਾਸੀ ਤੋਂ ਸਾਡੇ ਆ ਕੇ ਇੱਕ ਮਸੂਰਾ ਨਗਰ ਦੇ ਵਿੱਚ ਇੱਕ ਗਰੀਬ ਘਰ ਦਾ ਬੱਚਾ ਉਹ ਭਈਆਂ ਦੇ ਮੁੰਡੇ ਦੇ ਮਾਰਤਾ, ਉਹ ਮਗਰੋਂ ਕਹਿੰਦਾ ਕਹਿੰਦੇ ਚਿੱਟਾ ਲਾ ਕੇ ਕਹਿੰਦਾ ਵੱਧ ਕਹਿੰਦੇ ਇਹਨੇ ਜ਼ੋਰ ਨਹੀਂ, ਉਹਦੇ ਵਿਚਾਰੇ ਦਾ ਕੁਛ ਨਹੀਂ ਬਣਿਆ। ਉਹਦੇ ਜਿਹੜੇ ਮਾਲਕੇ ਰਹਿੰਦਾ ਸੀ ਉੱਥੇ ਉਹ ਰਿਸ਼ਵਤ ਦੇ ਕੇ ਉਹਨੂੰ ਛੁਡਾ ਕੇ ਆਇਆ। ਉਹ ਹਾਲ ਤੱਕ ਗਰੀਬ ਬੱਚੇ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਉਹ ਨਾਲੇ ਸਿਰਫ ਇੱਥੇ ਕਿਰਾਏ 'ਤੇ ਰਹਿੰਦਾ ਮਨਸੂਰਾ। ਉੱਥੇ ਅਸੀਂ ਇਕੱਲੇ ਸੀਗੇ, ਅਸੀਂ ਇਕੱਲੇ, ਅਸੀਂ ਬਹੁਤ ਸੀ ਜਾਗਣ ਲੱਗਣ ਆ। ਉਦੋਂ ਪੰਚਾਇਤ ਨੇ ਸਾਰਿਆਂ ਨੇ ਹਾਮੀ ਭਰਿਆ ਸੀ ਅਸੀਂ ਨਾਲ ਆ ਮੁੜ ਕੇ ਹੁਣ ਕਿਸ ਤਰ੍ਹਾਂ ਸਾਡਾ ਭੋਗ ਮੁੱਕਿਆ।
ਸੰਗਤ ਦਾ ਵਿਚਾਰ ਵੀ ਲੈ ਲਿਓ ਥੋੜਾ ਜਿਹਾ, ਸੰਗਤ ਦਾ ਵਿਚਾਰ ਵੀ ਲੈ ਲਿਓ।
ਇਹਨਾਂ ਦਾ ਵੀ ਲੈਂਦੇ ਆ। ਇਹ ਇੱਕ ਅਲਟੀਮੇਟਮ ਇਹਨਾਂ ਨੇ ਲਿਆ ਵਾ ਸਿੰਘਾਂ ਨੇ, ਉਹਦੇ ਬਾਰੇ ਪੁੱਛੋ ਵੀਰ ਜੀ ਉਹ ਤੋਂ। ਅਠਾਰਾਂ ਤਰੀਕ ਦਾ ਜਿਹੜਾ ਅਠਾਰਾਂ ਤਰੀਕ ਨੂੰ ਕੋਈ ਅਲਟੀਮੇਟਮ ਲਿਆ ਵਾ ਨਿਹੰਗ ਸਿੰਘਾਂ ਨੇ, ਉਹਦੇ ਬਾਰੇ।
ਅੱਛਾ, ਨਹੀਂ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਲਿਆ ਹੋਊਗਾ ਤਾਂ ਬਹੁਤ ਚੰਗੀ ਗੱਲ ਆ ਜੀ, ਕਿਉਂਕਿ ਸਾਡੀ ਜਥੇਬੰਦੀ ਨੂੰ ਪਹਿਲੇ ਆਧਾਰ ਤੇ ਕਦਮ ਆਪ ਚੁੱਕਣੇ ਚਾਹੀਦੇ ਨੇ, ਕਿਉਂਕਿ ਸਾਨੂੰ ਪ੍ਰਸ਼ਾਸਨ ਤੇ ਤਾਂ ਨਾ ਯਕੀਨ ਆ ਨਾ ਇਹਨਾਂ ਤੇ ਭਰੋਸਾ ਜੀ।
ਹਾਂ ਵੀਰ ਜੀ, ਉਹਨਾਂ ਨੂੰ ਪਤਾ, ਇਹਨਾਂ ਤੋਂ ਪੁੱਛੋ।
ਤਿੰਨ ਦਿਨ ਬਾਅਦ ਲਾਸ਼ ਮਿਲੀ ਆ ਮੁੰਡੇ ਦੀ, ਠੀਕ ਆ ਜੀ। ਹੁਣ ਇੰਨੀ ਤਰੱਕੀ ਹੋਣ ਦੇ ਬਾਵਜੂਦ ਚੰਦ ਤੇ ਤਾਂ ਇਹ ਪਹੁੰਚ ਗਏ, ਪਰ ਇਹਨਾਂ ਤੋਂ ਲਾਸ਼ ਨਹੀਂ ਦੂਜੇ ਦਿਨ, ਪਹਿਲੇ ਦਿਨ ਬਰਾਮਦ ਹੋਈ ਹੈ ਨਾ ਜੀ। ਪਰ ਮੈਂ ਇੱਕ ਜ਼ਰੂਰੀ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਦੇਖੋ ਜੀ, ਜੇ ਉਹ ਮੁੰਡਾ ਸ਼ਸਤਰਧਾਰੀ ਹੁੰਦਾ, ਮੈਨੂੰ ਨਹੀਂ ਲੱਗਦਾ ਸੀਗਾ ਵੀ ਉਹ ਕੁਛ ਉਹਨੂੰ ਕਰ ਸਕਦੇ, ਕਿਉਂਕਿ ਸਾਡੇ ਕੋਲ ਵੀ ਸ਼ਾਸਤਰ ਆ, ਸਾਨੂੰ ਆ ਕੇ ਦੇਖਣ, ਕੋਈ ਹੱਥ ਲਾ ਕੇ ਦਿਖਾਵੇ ਤਾਂ, ਠੀਕ ਹੈ ਕਿ ਨਹੀਂ? ਬੇਨਤੀ ਇੰਨੀ ਕੁ ਆ ਵੀ ਨੌਜਵਾਨਾਂ ਨੂੰ, ਪੀੜ੍ਹੀ ਨੂੰ ਇਹ ਜ਼ਰੂਰੀ ਬੇਨਤੀ ਆ ਵੀ ਸ਼ਾਸਤਰਧਾਰੀ ਜ਼ਰੂਰ ਹੋਵੋ, ਤਾਂ ਜੋ ਇਹਨਾਂ ਲੰਡੂ ਕੁੱਤਿਆਂ ਨੂੰ ਤਾਂ ਅਸੀਂ ਬਸ ਇਕੱਲੇ ਹੀ ਸਾਂਭ ਲਈਏ, ਹਨਾ। ਮਤਲਬ ਮੇਨ ਸਾਨੂੰ ਸ਼ਾਸਤਰਧਾਰੀ ਹੋਣਾ ਵੀ ਬਹੁਤ ਜ਼ਰੂਰੀ ਆ ਜੀ।
ਜੀ।
ਦੂਜਾ ਸਭ ਤੋਂ ਵੱਡੀ ਗੱਲ ਆ, ਆਪਣੇ ਜਿਹੜੇ ਦਲ ਪੰਥ ਵਾਲੇ ਆ, ਉਹਨਾਂ ਨੂੰ ਮੁੱਦੇ ਚੱਕਣੇ ਚਾਹੀਦੇ ਮੇਨ। ਜਿਹੜੇ ਆਹ ਜਿਹੜੇ ਆਪਣੇ ਵੱਡੇ ਦਲ ਪੰਥ ਵਾਲੇ ਬੈਠੇ ਆ, ਉਹ ਮੁੱਦੇ ਨਹੀਂ ਚੱਕਦੇ। ਹੁਣ ਇਹ ਇੱਦਾਂ ਦੀਆਂ ਘਟਨਾ ਹੋ ਰਹੀਆਂ ਵਾ, ਇਹ ਉਹਨਾਂ ਕਰਕੇ ਹੀ ਹੋ ਰਹੀਆਂ। ਜੇ ਕਿਤੇ ਇਹ ਮੁੱਦੇ ਚੱਕਦੇ ਹੁੰਦੇ ਤੇ ਅੱਜ ਆਹ ਦਿਨ ਆਪਾਂ ਨੂੰ ਦੇਖਣੇ ਨਾ।
ਹਾਂਜੀ, ਮੈਂ ਸਾਰੇ ਸਿੰਘ
ਤੇ ਅ, ਵੀਰ ਜੀ, ਉਹਨਾਂ ਨੂੰ ਅਲਟੀਮੇਟਮ ਬਾਰੇ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ। ਬਾਕੀ ਆਪਣੇ ਸਿੰਘ ਜਥੇਬੰਦੀਆਂ ਨੇ ਆਪਣਾ ਅਲਟੀਮੇਟ ਦਿੱਤਾ ਹੈ ਸਰਕਾਰਾਂ ਨੂੰ ਵੀ ਜੇ ਤੁਸੀਂ ਅਠਾਰਾਂ ਤਰੀਕ ਤੱਕ ਕੋਈ ਠੱਲ ਪਾ ਸਕਦੇ ਹੋ, ਜਿਨ੍ਹਾਂ ਦੇ ਆਧਾਰ ਕਾਰਡ ਆ ਉਹਨਾਂ ਨੂੰ ਤਾਂ ਇੱਥੇ ਰਹਿਣ ਦਾ ਹੈਗਾ ਹੀ ਆ, ਜਿਹੜੇ ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਹੈਗੇ ਉਹਨਾਂ ਨੂੰ ਇੱਥੋਂ ਪੰਜਾਬ ਚੋਂ ਬਾਹਰ ਕੱਢਿਆ ਜਾਵੇ, ਤਾਂ ਕਿ ਮਾਹੌਲ ਜਿਹੜਾ ਪੰਜਾਬ ਦਾ ਉਹ ਪਹਿਲਾਂ ਦੀ ਤਰ੍ਹਾਂ, ਜਿਵੇਂ ਪਹਿਲਾਂ ਲੋਕੀ ਸਹੁੰਆਂ ਖਾਂਦੇ ਸੀ ਆਪਣੇ ਪੰਜਾਬ ਦੀਆਂ ਵੀ ਆਪਣਾ ਪੰਜਾਬ ਇੱਕ ਇੰਨਾ ਵਧੀਆ ਸੀ, ਇੱਥੇ ਆ ਕੇ ਹਰ ਇੱਕ ਜਾਤੀ ਪਾਤ ਦਾ ਬੰਦਾ ਇੱਥੇ ਰਹਿੰਦਾ ਸੀਗਾ, ਠੀਕ ਆ ਜੀ। ਹੁਣ ਇੱਦਾਂ ਦਾ ਮਾਹੌਲ ਹੋ ਗਿਆ ਕਿ ਘਰੋਂ ਆਪਣੀਆਂ ਧੀਆਂ ਭੈਣਾਂ ਛੇ ਸੱਤ ਵਜੇ ਤੋਂ ਬਾਅਦ ਤਾਂ ਘਰ ਨਿਕਲ ਮਤਲਬ ਬਾਹਰ ਨਿਕਲ ਹੀ ਨਹੀਂ ਸਕਦੀਆਂ। ਤੇ ਇਸ ਕਰਕੇ ਸਰਕਾਰਾਂ ਨੂੰ ਇਹ ਅਲਟੀਮੇਟ ਦਿੱਤਾ ਦਿੱਤਾ ਗਿਆ ਆ ਕਿ ਜੇ ਤੁਸੀਂ ਇਹ 'ਤੇ ਕੋਈ ਕਾਰਵਾਈ ਕਰ ਸਕਦੇ ਕਰੋ, ਨਹੀਂ ਤਾਂ ਸਾਡੇ ਸਿੰਘ ਜਿਹੜੇ ਹੈਗੇ ਆ ਉਹ ਆਪਣੇ ਤੌਰ 'ਤੇ ਫਿਰ ਕਰਨਗੇ, ਫਿਰ ਕੱਲ੍ਹ ਨੂੰ ਇਹ ਸਾਡੇ 'ਤੇ ਕੋਈ ਐਕਸ਼ਨ ਨਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਹਾਂਜੀ ਮੈਂ ਵੀ ਇੱਕ ਜ਼ਰੂਰੀ ਬੇਨਤੀ ਹੈ ਮੇਰੀ ਕਿ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਸਾਰੇ ਜਿੰਨੇ ਵੀ ਹੈਗੇ ਪ- ਪ੍ਰਵਾਸੀ ਮਜ਼ਦੂਰ ਲੱਗੇ ਆ, ਟਾਈਲਾਂ ਲਾਉਂਦੇ ਨੇ, ਕੋਠੀਆਂ ਬਣਾਉਂਦੇ ਨੇ, ਪਲੰਬਿੰਗ ਦਾ ਕੰਮ ਕਰਦੇ ਨੇ, ਅਸੀਂ ਇਹਨਾਂ ਤੇ ਇੰਨੇ ਨਿਰਭਰ ਹੋ ਚੁੱਕੇ ਹਾਂ। ਜਿਹੜੇ ਸਾਡੇ ਆਪਣੇ ਬੱਚੇ ਨੇ, ਜਿੰਨੀ ਸਾਡੀ ਕਰੀਮ ਹੈ, ਉਹ ਹੱਥੀਂ ਕੰਮ ਕਰਨ ਦੀ ਬਜਾਏ ਬਾਹਰ ਵਿਦੇਸ਼ਾਂ 'ਚ ਜਾਂਦੇ ਨੇ। ਕਿਉਂ ਨਾ ਇੱਥੇ ਆ ਕੇ ਸਾਡੇ ਪੰਜਾਬ ਨੂੰ ਸਵਰਗ ਬਣਾ ਸਕਦੇ ਨੇ? ਕਿਉਂ ਇੱਥੇ ਪੰਜਾਬ, ਸਾਡੇ ਪੰਜਾਬ 'ਚ ਕਿਉਂ ਨਹੀਂ ਕੰਮ ਕਰ ਸਕਦੇ? ਅਸੀਂ ਜਿਹੜੇ ਪ੍ਰਵਾਸੀਆਂ ਤੇ ਫੈਕਟਰੀਆਂ ਚਲਾ ਲਏ, ਮੈਨੇਜਰ ਬਣੇ ਹੋਏ ਨੇ, ਅਸੀਂ ਉਹਨਾਂ ਤੇ ਇੰਨਾ ਨਿਰਭਰ ਕਿਉਂ ਹੋ ਗਏ ਹਾਂ? ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਥੇ ਕੰਮ ਸਿਖਾਓ, ਸਕਿੱਲਫੁੱਲ ਬਣਾਓ, ਇੱਥੇ ਕੰਮ ਕਰਨ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ। ਧੰਨਵਾਦ ਜੀ।